ਲਓ ਜੀ, ਤੁਹਾਨੂੰ ਹੁਣ ਅਸੀਂ ਇੱਕ ਅਜਿਹਾ ਵੀਡੀਓ ਦਿਖਾਉਂਦੇ ਹਾਂ ਜਿਸ ਦੇ ਵਿੱਚ ਤੁਹਾਨੂੰ ਇਹ ਦੱਸਾਂਗੇ ਕਿ ਕਿਵੇਂ ਜਿਹੜੇ ਪਖੰਡਵਾਦ ਦੇ ਡੇਰੇ ਅੱਗੇ ਤੋਂ ਅੱਗੇ ਵੱਧਦੇ ਨੇ। ਇਹਨਾਂ ਦੇ ਵੱਲੋਂ ਵੀ ਇੱਕ ਦੂਜੇ ਨੂੰ ਜਿਹੜੀ ਕਿ ਦੀਕਸ਼ਾ ਦਿੱਤੀ ਜਾਂਦੀ ਹੈ, ਕੰਨ ਦੇ ਵਿੱਚ ਫੂਕ ਮਾਰ ਕੇ ਉਸ ਨੂੰ ਜਿਹੜਾ ਕਿ ਪੂਰਾ ਇਹ ਦੱਸ ਦਿੱਤਾ ਜਾਂਦਾ, ਫਿਰ ਉਸ ਤੋਂ ਬਾਅਦ ਉਹ ਉਸਦੇ ਜਿਹੜੇ ਚੇਲੇ ਹੁੰਦੇ ਨੇ ਉਹਨਾਂ ਨੂੰ ਵੀ ਗੱਦੀ ਲਾਉਣ ਦਾ ਜਿਹੜਾ ਮੌਕਾ ਮਿਲ ਜਾਂਦਾ। ਗੁਰੂਆਂ ਦੇ ਵੱਲੋਂ ਆਪਣੇ ਚੇਲਿਆਂ ਨੂੰ ਗੱਦੀ ਲਾਉਣ ਵਾਸਤੇ ਕਿਵੇਂ ਉਹਨਾਂ ਨੂੰ ਜਿਹੜੇ ਕਿ ਇਸ ਦਾ ਥਾਪੜਾ ਦਿੱਤਾ ਜਾਂਦਾ ਤਾਂ ਕਿ ਉਹ ਉਸੇ ਨਾਮ ਦੇ ਉੱਤੇ ਕਿਤੇ ਵੀ ਜਾ ਕੇ ਆਪਣੀ ਜਿਹੜੀ ਕਿ ਗੱਦੀ ਲਾ ਸਕਦੇ ਨੇ ਤੇ ਲੋਕ ਜਿਹੜੇ ਕਿ ਉੱਥੋਂ ਉਸ ਡੇਰੇ ਦੇ ਵਿੱਚ ਆਉਣਗੇ। ਇਸ ਤਰੀਕੇ ਦੇ ਨਾਲ ਜਿਹੜੇ ਕਿ ਡੇਰੇ ਉਹ ਵੱਧਦੇ ਜਾ ਰਹੇ ਨੇ। ਅਨੇਕਾਂ ਵੀਡੀਓਜ਼ ਆਈਆਂ ਪਖੰਡਵਾਦ ਦੀਆਂ, ਇਹ ਵੀ ਤੁਹਾਨੂੰ ਸਕਰੀਨ ਦੇ ਉੱਤੇ ਚੱਲ ਰਹੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਵੇਂ ਜਿਹੜੀ ਇੱਕ ਮਹਿਲਾ ਆਪਣੇ ਆਪ ਨੂੰ ਮਾਤਾ ਦੱਸਦੀ ਹੈ ਤੇ ਗੁਰੂ ਬਣੀ ਹੋਈ ਹੈ ਤੇ ਦੂਜੇ ਪਾਸੇ ਜਿਹੜੀ ਦੂਸਰੀ ਔਰਤ ਆ ਉਹ ਇਸ ਦੇ ਕੋਲੋਂ ਜਿਹੜਾ ਕਿ ਗੁਰੂ ਦਾ ਗੁਣ ਲੈਣ ਆਈ ਆ ਤਾਂ ਕਿ ਉਹ ਆਪਣੇ ਇਲਾਕੇ ਦੇ ਵਿੱਚ ਜਾ ਕੇ ਚੌਂਕੀਆਂ ਲਾਵੇ, ਆਪਣੇ ਇਲਾਕੇ ਦੇ ਵਿੱਚ ਜਾ ਕੇ ਡੇਰਾ ਖੋਲ੍ਹੇ ਤੇ ਉੱਥੇ ਲੋਕਾਂ ਦੀ ਭੀੜ ਹੋ ਗਈ, ਚੰਗਾ ਪੈਸਾ ਇਕੱਠਾ ਹੋ ਗਿਆ, ਚੰਗਾ ਲੋਕ ਮਾਲ ਪੱਤਾ ਲੈ ਕੇ ਆਉਣਗੇ, ਫਲ ਫਰੂਟਾਂ ਦੀ ਘਾਟ ਨਹੀਂ ਰਹਿਣੀ, ਮਿਠਾਈਆਂ ਦੀ ਘਾਟ ਨਹੀਂ ਰਹਿਣੀ, ਕੱਪੜੇ ਲੀੜੇ ਦੀ ਘਾਟ ਨਹੀਂ ਰਹਿਣੀ, ਚੰਗਾ ਮਾਇਆ, ਚੰਗੇ ਸੋਨੇ ਦੇ ਗਹਿਣੇ ਲੋਕ ਪਾ ਪਾ ਜਾਂਦੇ ਨੇ। ਇਸ ਕਦਰ ਲੋਕ ਪਖੰਡਵਾਦ ਦੇ ਵਿੱਚ ਡੁੱਬੇ ਹੋਏ ਨੇ। ਹਾਲਾਂਕਿ ਇਹ ਤਾਂ ਸਭ ਨੂੰ ਪਤਾ ਕਿ ਇਹਨਾਂ ਪਖੰਡੀਆਂ ਦੇ ਕੋਲ ਕੁਝ ਨਹੀਂ ਹੁੰਦਾ। ਜੇਕਰ ਇਹ ਇੰਨੀ ਹੀ ਸ਼ਕਤੀਸ਼ਾਲੀ ਹੋਣ, ਇੰਨੀ ਹੀ ਮਾਤਾ ਦੀ ਜਾਂ ਫਿਰ ਦੇਵੀ ਦੇਵਤਿਆਂ ਦੀ ਇਹਨਾਂ ਲੋਕਾਂ ਦੇ ਉੱਤੇ, ਪਖੰਡੀਆਂ ਦੇ ਉੱਤੇ ਕਿਰਪਾ ਹੋ ਜਾਵੇ, ਤਾਂ ਫਿਰ ਇਹ ਤਾਂ ਆਪਦੇ ਘਰ ਦਾ, ਤਾਂ ਫਿਰ ਅੱਜ ਦੇ ਸਮੇਂ ਦੇ ਵਿੱਚ ਫਿਰ ਇਹ ਲੋਕਾਂ ਦਾ ਇਲਾਜ ਕਿਉਂ? ਪਹਿਲਾਂ ਤਾਂ ਆਪਦੇ ਘਰ ਨੂੰ ਪੂਰਾ ਪੂਰਾ ਭਰਮਾਰ ਕਰਨਗੇ, ਤਾਂ ਇਹਨਾਂ ਦੇ ਕੋਲ ਕੁਝ ਵੀ ਨਹੀਂ ਹੁੰਦਾ। ਤੁਹਾਡੇ ਵਰਗੇ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰਨ ਦਾ ਇੱਕ ਤਰੀਕਾ ਇਹਨਾਂ ਕੋਲ ਆ ਜਾਂਦਾ, ਇੱਕ ਤਰੀਕੇ ਦੇ ਨਾਲ ਚੱਲਦੇ ਨੇ ਤੇ ਲੋਕ ਸੋਚਦੇ ਨੇ ਕਿ ਸ਼ਾਇਦ ਸਾਡਾ ਭਲਾ ਹੋ ਜਾਵੇਗਾ। ਬਹੁਤ ਬਾਬੇ ਨੇ ਜਿਨ੍ਹਾਂ ਦੇ ਅਸੀਂ ਪਰਦੇ ਖੋਲਾਂਗੇ, ਭੇਤ ਖੋਲਾਂਗੇ ਕਿ ਕਿਵੇਂ ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਪਖੰਡਵਾਦ ਦਾ ਵੀਡੀਓ ਤੁਹਾਡੇ ਕੋਲ ਵੀ ਹੁੰਦਾ ਤਾਂ ਵੀ ਸਾਡੇ ਨਾਲ ਸਾਂਝਾ ਕੀਤਾ ਜਾਵੇ। ਜੇਕਰ ਤੁਸੀਂ ਚਾਹੁੰਦੇ ਹੋ ਕਿ ਪਖੰਡਵਾਦ ਵਾਕਈ ਰੁਕਣਾ ਚਾਹੀਦਾ ਤਾਂ ਪਖੰਡਵਾਦ ਦੀ ਹਰ ਇੱਕ ਵੀਡੀਓ ਨੂੰ ਸ਼ੇਅਰ ਕਰਨਾ ਜ਼ਰੂਰ ਬਣਦਾ ਤਾਂ ਕਿ ਲੋਕ ਸੁਚੇਤ ਹੋ ਜਾਣ, ਕਿਉਂਕਿ ਇੱਕ ਜ਼ਰੀਆ ਹੋ ਜਾਂਦਾ ਲੋਕਾਂ ਨੂੰ ਸੁਚੇਤ ਕਰਨ ਦਾ, ਲੋਕਾਂ ਨੂੰ ਸਮਝਾਉਣ ਦਾ ਕਿ ਇਹਨਾਂ ਪਖੰਡੀਆਂ ਦੇ ਕੋਲ ਕੁਝ ਵੀ ਨਹੀਂ ਹੁੰਦਾ। ਜੇਕਰ ਇਸ ਤਰੀਕੇ ਦੇ ਨਾਲ ਲੋਕਾਂ ਦੇ ਇਲਾਜ ਹੋਣ ਲੱਗ ਜਾਣ ਜਾਂ ਇਸ ਤਰੀਕੇ ਦੇ ਨਾਲ ਲੋਕ ਠੀਕ ਹੋਣ ਲੱਗ ਜਾਣ, ਤਾਂ ਫਿਰ ਲੋਕਾਂ ਨੂੰ ਡਾਕਟਰਾਂ ਦੀ ਥਾਂ ਤੇ ਇਹਨਾਂ ਪਖੰਡੀਆਂ ਕੋਲ ਹੀ ਜਾਣਾ ਸਹੀ ਲੱਗੂਗਾ, ਕਿਉਂਕਿ ਜਦੋਂ ਪਤਾ ਲੱਗ ਗਿਆ ਕਿ ਇਹ ਇਲਾਜ ਕਰਦੇ ਨੇ ਪਰ ਇਹਨਾਂ ਕੋਲ ਕੁਝ ਵੀ ਨਹੀਂ ਹੁੰਦਾ, ਤੁਹਾਨੂੰ ਗੁੰਮਰਾਹ ਕੀਤਾ ਜਾਂਦਾ। ਤਾਂ ਇੱਕ ਦੂਜੇ ਨੂੰ ਜਿਹੜਾ ਕਿ ਆਪਣਾ ਗੁਰੂ ਨੇ ਆਪਣੇ ਚੇਲਿਆਂ ਨੂੰ ਗੁਣ ਦਿੰਦੇ ਨੇ, ਉਸ ਤੋਂ ਬਾਅਦ ਇਹਨਾਂ ਦੇ ਵੱਲੋਂ ਆਪਣੇ ਇਲਾਕੇ ਦੇ ਵਿੱਚ ਜਾ ਕੇ ਜਿਹੜੇ ਕਿ ਡੇਰੇ ਖੋਲ੍ਹੇ ਜਾ ਰਹੇ ਨੇ ਤੇ ਇਸ ਤਰੀਕੇ ਨਾਲ ਜਿਹੜਾ ਡੇਰਾਵਾਦ ਆ ਉਹ ਵੱਧਦਾ ਜਾ ਰਿਹਾ ਹੈ।